ਬਠਿੰਡਾ ਵਿੱਚ ਚੱਲ ਰਹੇ ਮਨੋਰੰਜਨ ਮੇਲੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ ਪਹੁੰਚੇ। ਇਸ ਮੇਲੇ ਦੇ ਆਯੋਜਕ ਰਣਧੀਰ ਬੰਸਲ ਜੀ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ।
ਕੀ ਕਹਿਣਾ ਚਾਹੁੰਦੇ ਅੱਜ ਭੱਲਾ ਸਾਹਿਬ ਮੇਲੇ 'ਚ ਪਹੁੰਚੇ ਆ?
ਮੈਂ ਔਰ ਮੇਰੀ ਟੀਮ ਅਸੀਂ ਬਹੁਤ ਖੁਸ਼ ਹਾਂ ਜੀ। ਸਾਡੇ ਚੇਅਰਮੈਨ ਸਾਹਿਬ ਸ਼੍ਰੀ ਭੱਲਾ ਸਾਹਿਬ, ਚੇਅਰਮੈਨ ਇੰਪਰੂਵਮੈਂਟ ਟਰਸਟ, ਸਾਨੂੰ ਹੌਸਲਾ ਅਫਜ਼ਾਈ ਕਰਨ ਆਏ ਹੈ। ਇਹਨਾਂ ਤੋਂ ਹੀ ਅਸੀਂ ਜਗ੍ਹਾ ਲੈਂਦੇ ਹਾਂ, ਇਹਨਾਂ ਤੋਂ ਹੀ ਔਰ ਮਾਨਯੋਗ ਡੀਸੀ ਸਾਹਿਬ ਤੋਂ ਪਰਮਿਸ਼ਨ ਲੈਂਦੇ ਹਾਂ। ਇਹਨਾਂ ਦਾ ਹੀ ਸਾਡੇ ਸਿਰ ਤੇ ਹੱਥ ਹੈ। ਅਸੀਂ ਬਹੁਤ ਖੁਸ਼ ਹਾਂ। ਬਾਹਲਾ ਕੁਛ ਮੈਂ ਕਹਿ ਨਹੀਂ ਸਕਦਾ ਕਿਉਂਕਿ ਸਭ ਕੁਝ ਭੱਲਾ ਸਾਹਿਬ ਨੇ ਕਹਿ ਹੀ ਦਿੱਤਾ। ਸਰਕਾਰ ਸਾਡੇ ਨਾਲ ਹੈ, ਭੱਲਾ ਸਾਹਿਬ ਸਾਡੇ ਨਾਲ ਹੈ, ਤਾਂ ਸਾਨੂੰ ਹੋਰ ਕੀ ਦਿੱਕਤ ਹੈ?
ਮੇਲੇ 'ਚ ਨਵਾਂ ਕੀ ਲੈ ਕੇ ਆਏ?
ਸਭ ਕੁਝ ਨਵਾਂ ਇਸ ਵਾਰ। ਮੈਂ ਚਾਹੂੰਗਾ ਵੀ ਮੇਰੇ ਬੋਲਣ ਦੀ ਲੋੜ ਨਹੀਂ, ਤੁਸੀਂ ਦੇਖੋ under water fish tunnel ਲੈ ਕੇ ਆਏ ਆ, ਜਿਹੜਾ ਕਿ ਸਿੰਗਾਪੁਰ ਔਰ ਆਸਟ੍ਰੇਲੀਆ ਦਾ ਫੇਮ ਹੈ। ਵੱਖ-ਵੱਖ ਦੇਸ਼ਾਂ ਦੀਆਂ ਮੱਛੀਆਂ ਲੈ ਕੇ ਆਏ ਆ ਜਿਹੜੀਆਂ ਇੰਡੀਆ 'ਚ ਹੁੰਦੀਆਂ ਨਹੀਂ, ਔਰ ਲਾਈਵ ਹੈ ਔਰ ਏਸੀ ਹਾਲ ਹੈ ਸਾਰਾ, ਔਰ ਟਿਕਟ ਸਿਰਫ 100 ਰੁਪਏ ਹੈ। ਤੁਸੀਂ ਦੇਖੋ ਲਹਿਰੇ ਗਾਗੇ ਵਗੈਰਾ ਹੋਰ ਵੀ ਇੱਧਰ ਉੱਧਰ ਜਿਵੇਂ ਖੁੱਲੇ ਹੈ, 12-1200 15-1500 ਟਿਕਟ ਹੈਗੀ ਹੈ ਅਲੱਗ-ਅਲੱਗ, ਚਾਹੇ ਅਗਲੇ ਦਾ ਸੈਟਅਪ ਵੀ ਹੋਰ ਹੈ, ਪਰ ਅਸੀਂ ਸਿਰਫ 100 ਰੁਪਏ ਟਿਕਟ ਰੱਖੀ ਹੈ ਕਿਉਂਕਿ ਸਾਡਾ ਇਹ ਸ਼ਹਿਰ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰੀ ਪਬਲਿਕ ਇੰਜੋਏ ਕਰੇ, ਕੋਈ ਪੈਸਿਆਂ ਵਾਸਤੇ ਨਾ ਰਹਿ ਜੇ ਵੀ ਟਿਕਟ ਜ਼ਿਆਦਾ ਦੇ ਦਈਏ ਤੇ ਕੋਈ ਕਹੇ ਵੀ ਇੰਨੀ ਅਸੀਂ ਅਫੋਰਡ ਨਹੀਂ ਕਰ ਸਕਦੇ। 100 ਰੁਪਏ ਹਰ ਇੱਕ ਬੰਦਾ ਅਫੋਰਡ ਕਰ ਸਕਦਾ।
ਇਸ ਮੌਕੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਨੇ ਕਿਹਾ ਕਿ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਦੇ ਅਧੀਨ ਆਉਂਦੀ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਜਗ੍ਹਾ ਦੀ ਵਰਤੋਂ ਬਾਂਸਲ ਸਾਹਿਬ ਲੋਕਾਂ ਦੇ ਮਨੋਰੰਜਨ ਲਈ ਕਰਦੇ ਹਨ ਅਤੇ ਉਹਨਾਂ ਨੂੰ ਖੁਸ਼ੀਆਂ ਦੇ ਪਲ ਵੰਡਦੇ ਹਨ। ਇਸ ਉਪਰਾਲੇ ਵਿੱਚ ਇੰਪਰੂਵਮੈਂਟ ਟਰਸਟ ਵੀ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰਦਾ ਹੈ।
ਅੱਜ ਬਹੁਤ ਖੁਸ਼ੀ ਹੈ, ਪ੍ਰਸੰਨਤਾ। ਰਣਧੀਰ ਬਾਂਸਲ ਜੀ, ਉਹਨਾਂ ਦੇ ਜਿਹੜੇ ਭਤੀਜੇ ਨੇ ਸਾਹਿਲ ਜੀ, ਹਾਂ ਸਾਹਿਲ ਜੀ, ਮਤਲਬ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਮਨੋਰੰਜਨ ਮੇਲਾ ਉਹ ਬਠਿੰਡੇ ਸ਼ਹਿਰ ਦੇ ਵਿੱਚ ਕਰਾਉਂਦੇ ਆ। ਇਸ ਵਾਰ ਵੀ ਇਹ ਮੇਲਾ ਕਰਵਾ ਰਹੇ ਆ। ਸੋ ਸ਼ਹਿਰ ਦੇ ਲੋਕਾਂ ਦੇ ਵਿੱਚ, ਸਾਡੇ ਖਾਸ ਕਰਕੇ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਛੁੱਟੀਆਂ ਦਾ ਮਾਹੌਲ ਹੈ। ਇਸ ਮੇਲੇ ਦੇ ਵਿੱਚ ਆ ਕੇ ਉਹ ਜਿਹੜਾ ਮਨੋਰੰਜਨ ਆ ਉਹ ਕਰ ਰਹੇ ਆ। ਸੋ ਜਿਵੇਂ ਸਿਆਣੇ ਕਹਿੰਦੇ ਆ ਹੁੰਦੇ ਆ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੇ ਰਹਿਣ ਵਧਾਈਆਂ। ਗੁਰਬਾਣੀ ਦੇ ਵਿੱਚ ਵੀ ਲਿਖਿਆ, ਹੱਸਣਾ ਖੇਲਣਾ ਮਨ ਕਾ ਚਾਓ। ਜੋ ਅੱਜ ਦਾ ਸਮਾਂ ਉਹ ਤਣਾਅ ਵਾਲਾ ਸਮਾਂ, ਹਰੇਕ ਕੋਈ ਬੱਚਾ, ਕੋਈ ਬਜ਼ੁਰਗ ਆ, ਕੋਈ ਨੌਜਵਾਨ ਆ, ਉਹਨੂੰ ਕੋਈ ਨਾ ਕੋਈ ਸਟ੍ਰੈਸ ਆ। ਜਦੋਂ ਸਾਨੂੰ ਇਹੋ ਜਿਹੇ ਮੌਕੇ ਮਿਲਦੇ ਆ ਤਾਂ ਅਸੀਂ ਤਣਾਅ ਤੋਂ ਮੁਕਤ ਹੁੰਦੇ ਹਾਂ, ਅਸੀਂ ਰਿਲੈਕਸ ਫੀਲ ਕਰਦੇ ਹਾਂ, ਸ਼ਾਂਤੀ ਮਹਿਸੂਸ ਕਰਦੇ ਹਾਂ, ਸਕੂਨ ਮਹਿਸੂਸ ਕਰਦੇ ਹਾਂ। ਸੋ ਇਸ ਤਰ੍ਹਾਂ ਦੇ ਮੌਕੇ ਜਿਹੜੇ ਹੈਗੇ ਆ ਉਹ ਸਾਨੂੰ ਰਣਧੀਰ ਬਾਂਸਲ ਜੀ ਹਰ ਸਾਲ ਇੱਥੇ ਪ੍ਰੋਵਾਈਡ ਕਰਦੇ ਆ। ਸੋ ਅਸੀਂ ਇਹਨਾਂ ਦੇ ਹਮੇਸ਼ਾ ਹੀ ਨਾਲ ਹਾਂ। ਬਹੁਤ ਪਿਆਰ, ਬਹੁਤ ਸਤਿਕਾਰ। ਇਹ ਜਿਹੜੀ ਜਗ੍ਹਾ ਹੈਗੀ ਆ ਇਹ ਇੰਪਰੂਵਮੈਂਟ ਟਰਸਟ ਬਠਿੰਡਾ ਦੀ ਜਗ੍ਹਾ ਹੈ। ਜਦੋਂ ਵੀ ਕਾਗਜ਼ ਪੱਤਰ ਲੈ ਕੇ ਸਾਡੇ ਕੋਲੇ ਆਉਂਦੇ ਆ ਤਾਂ ਕਈ ਵਾਰੀ ਜਿਹੜੇ ਹੋਰ ਲੋਕ ਹੁੰਦੇ ਆ, ਲੀਡਰ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਇਹ ਸਾਡੇ ਤੇ ਵਾਧੂ ਦਾ ਬੋਝ ਹੈ, ਪਰ ਮੈਨੂੰ ਜਦੋਂ ਦਫ਼ਤਰ 'ਚ ਮੈਂ ਦੇਖਦਾ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਚੱਲ ਕੇ ਆਏ ਆ, ਇਹ ਆਏ ਨੇ, ਪਰਮਿਸ਼ਨ ਲੈਣ ਦੇ ਲਈ ਆਏ ਆ। ਜੇ ਅਸੀਂ ਇਹਨੂੰ ਪਰਮਿਸ਼ਨ ਦਿੰਦੇ ਆ ਤਾਂ ਲੋਕਾਂ ਦਾ ਕੰਮ ਹੈ, ਲੋਕਾਂ ਦੀ ਖੁਸ਼ੀ ਦਾ ਕੰਮ ਹੈ, ਤਾਂ ਖੁਸ਼ੀ ਖੁਸ਼ੀ ਅਸੀਂ ਉਹਨਾਂ ਨੂੰ ਮਿਲਦੇ ਹਾਂ ਤੇ ਖੁਸ਼ੀ ਖੁਸ਼ੀ ਬਿਨਾਂ ਦੇਰੀ ਅਸੀਂ ਇਹਨਾਂ ਦੇ ਸਾਰੇ ਕੰਮ ਕਰਦੇ ਹਾਂ।
ਇਸ ਤੋਂ ਬਾਅਦ ਚੇਅਰਮੈਨ ਸਾਹਿਬ ਨੂੰ ਪੂਰੇ ਮੇਲੇ ਦਾ ਦੌਰਾ ਕਰਵਾਇਆ ਗਿਆ, ਜਿਸ ਦੌਰਾਨ ਉਹਨਾਂ ਨੇ ਮੇਲੇ ਦੀਆਂ ਵੱਖ-ਵੱਖ ਮਨੋਰੰਜਕ ਗਤੀਵਿਧੀਆਂ ਦਾ ਆਨੰਦ ਮਾਣਿਆ।
वगैरह पीली पड़ती है, गैस चूल्हा, सिंक वॉश बेसिन उसके लिए। एक ये मैजिक टॉवल है सर, बहुत बढ़िया टॉवल है। घर पे ना गाड़ी के लिए क्रॉकरी, डाइनिंग टेबल, इतना बड़ा कपड़ा है, फोल्ड करके आता है। वन टाइम में ना ड्राई एंड क्लीन करता है। किचन में भी काम आएगा, खाना बनाते समय कुछ भी गिरता है, सब्जी, चटनी, ऑयल, घी, अचार, कपड़े से उठाओगे ना फैलाएगा, मच्छर पैदा कर।
ਮੇਲੇ ਵਿੱਚ ਇਸ ਵਾਰ ਵਿਸ਼ੇਸ਼ ਤੌਰ ਤੇ ਬਣਾਏ ਗਏ under water fish tunnel ਦੇ ਅੰਦਰ ਵੀ ਗਏ, ਜਿਸ ਬਾਰੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਇਹੋ ਜਿਹਾ ਕੰਸੈਪਟ ਬਠਿੰਡਾ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ, ਜੋ ਕਿ ਮਨੋਰੰਜਨ ਅਤੇ ਰੋਮਾਂਚਕ ਤਾਂ ਹੈ ਹੀ, ਇਸ ਦੇ ਨਾਲ ਹੀ ਜਾਣਕਾਰੀ ਨਾਲ ਭਰਪੂਰ ਵੀ ਹੈ।
ਇੱਕ ਮਿੰਟ ਆਇਓ ਜੀ। ਸ਼ੀਸ਼ਾ ਤਾਂ ਬਹੁਤ ਮੋਟਾ ਹੋਈ ਬਸ ਦਾ।
ਹਾਂ, ਉਹ ਕੋਈ ਦਿੱਕਤ ਨਹੀਂ, ਪਰ ਉਹ ਐਂ ਹੁੰਦਾ ਵੀ ਸਾਰੇ ਜਣੇ ਇੱਕੋ ਦਮ ਚੜ੍ਹ ਜਾਣਗੇ ਨਾ, ਕਈ ਵਾਰ ਫਿਰ
ਬਹੁਤ ਖੂਬਸੂਰਤ ਹੈ ਤੇ ਬਹੁਤ ਵਿਲੱਖਣ ਹੈ, ਸਾਰਿਆਂ ਨੂੰ ਬਹੁਤ ਚੰਗਾ ਲੱਗਾ। ਔਰ ਮੈਨੂੰ ਲੱਗਦਾ ਵੀ ਬਠਿੰਡੇ ਸ਼ਹਿਰ ਦੇ ਵਿੱਚ ਜੋ ਇਹ ਨਜ਼ਾਰਾ ਪਹਿਲੀ ਵਾਰੀ ਇਲਾਕਾ ਨਿਵਾਸੀਆਂ ਨੂੰ ਦੇਖਣ ਨੂੰ ਮਿਲਿਆ। ਸੋ ਇਸ ਗੱਲ ਦੇ ਲਈ ਸਾਰੇ ਪ੍ਰਬੰਧਕ ਟੀਮ, ਰਣਧੀਰ ਜੀ, ਸਾਹਿਲ ਜੀ, ਇਹ ਵਧਾਈ ਦੇ ਪਾਤਰ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ। ਬੱਚੇ ਬਹੁਤ ਖੁਸ਼ ਹੋ ਰਹੇ ਨੇ, ਬੱਚਿਆਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ, ਪਿਆਰ ਸਤਿਕਾਰ ਦੇ ਵਿੱਚ ਵਾਧਾ ਹੁੰਦਾ। ਸੋ ਬਹੁਤ ਖੁਸ਼ੀ ਤੇ ਪ੍ਰਸੰਨਤਾ ਮਹਿਸੂਸ ਹੋ ਰਹੀ ਹੈ। ਹਾਂ, ਲੱਗਿਆ ਲੱਗਿਆ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ 100 ਰੁਪਇਆ ਕੁਝ ਵੀ ਨਹੀਂ ਹੁੰਦਾ। 100 ਰੁਪਏ ਟਿਕਟ ਹੀ ਹੈ ਜੀ? ਹਾਂ, 100 ਰੁਪਇਆ ਕੁਝ ਵੀ ਨਹੀਂ ਹੁੰਦਾ। ਸੋ ਆਓ, ਪਰਿਵਾਰ ਨੂੰ ਨਾਲ ਲੈ ਕੇ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਦੋਸਤਾਂ ਮਿੱਤਰਾਂ ਨੂੰ ਨਾਲ ਲੈ ਕੇ ਆਓ ਤੇ ਇਸ ਮੇਲੇ ਦਾ ਸਾਰੇ ਜਣੇ ਆਨੰਦ ਮਾਣੋ। ਮਿਹਰਬਾਨੀ।
ਜਿਸ ਤੋਂ ਬਾਅਦ ਮੇਲੇ ਦੇ ਆਯੋਜਕ ਰਣਧੀਰ ਬਾਂਸਲ ਨੇ ਭੱਲਾ ਸਾਹਿਬ ਅਤੇ ਉਹਨਾਂ ਦੀ ਟੀਮ ਨੂੰ ਮੇਲੇ ਦੇ ਵੱਖ-ਵੱਖ ਮਨੋਰੰਜਕ ਗਤੀਵਿਧੀਆਂ, ਝੂਲੇ ਅਤੇ ਮੇਲੇ ਦੀਆਂ ਸਟਾਲਾਂ ਤੇ ਦੌਰਾ ਕਰਵਾਇਆ। ਇਸ ਦੌਰਾਨ ਭੱਲਾ ਸਾਹਿਬ ਨੇ ਇਹਨਾਂ ਸਟਾਲਾਂ ਤੋਂ ਖਰੀਦਦਾਰੀ ਵੀ ਕੀਤੀ ਅਤੇ ਸਾਰੇ ਮੇਲੇ ਦੀ ਬਹੁਤ ਸ਼ਲਾਘਾ ਕੀਤੀ।
वगैरह पीली पड़ती है, गैस चूल्हा, सिंक, वॉश बेसिन उसके लिए। एक ये मैजिक टॉवल है सर, बहुत बढ़िया टॉवल है। घर पे ना गाड़ी के लिए क्रॉकरी, डाइनिंग टेबल, इतना बड़ा कपड़ा है, फोल्ड करके आता है। वन टाइम में ना ड्राई एंड क्लीन कर रहा है। किचन में भी काम आएगा, खाना बनाते समय कुछ भी गिरता है, सब्जी, चटनी, ऑयल, घी, अचार, कपड़े से उठाओगे ना फैलाएगा, मच्छर पैदा करेगा। ये गंदगी को उठाएगा, पानी में साफ करो, गंदगी दाग धब्बे पानी के अंदर निकालेगा। बच्चे ठंडा गर्म कुछ भी गिराते हैं, चाय, पानी, कोल्ड ड्रिंक, दूध, दही, लस्सी, सारा का सारा पानी करेगा। लोग एक रूम का पानी दूसरे रूम तक लेके जाओगे, टिप टिप करता है। इसमें सारा लॉक है, पानी की बूंद नहीं निकलेगी। जब टाइम लगा, मन किया, बाहर जाके पानी निकाल लो। लेडीज के मेकअप पे काम आएगा, बालों पे, गाड़ी, फ्रिज, क्रॉकरी।
ਚਲੋ ਬੋਨੀ ਕਰ ਲਓ ਬਸ। ਸਾਦਪੁਰ ਤੋਂ ਜੀ ਲਾਈਕ ਹਾਜੀ ਨਾਮ ਹੈ ਇਹਨਾਂ ਦਾ ਜੀ। ਤੁਹਾਨੂੰ ਕੀ ਹਾਲ ਹੈ?
ਕੈਮਰਾਮੈਨ ਸੁਨੀਲ ਮਹਿਰਾ ਦੇ ਨਾਲ ਦੇਵਕਰਨ, ਪੰਜ ਪਾਣੀ ਟੀਵੀ, ਬਠਿੰਡਾ।
ਸਾਡੇ ਫੇਸਬੁੱਕ ਪੇਜ ਅਤੇ YouTube channel ਪੰਜ ਪਾਣੀ ਟੀਵੀ ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।